ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਨਹਾ ਧੋ ਕੇ ਆਪਾਂ ਹੋ ਗਏ ਜੀ ਫ੍ਰੀ। ਟਾਈਮ ਹਜੇ 11 11:15 ਦਾ ਹੋਇਆ ਵੈਸੇ। ਤੇ ਸਾਰੇ ਜਵਾਕ ਜੁਕ ਨਹਾਲੇ, ਬਸ ਭੈਣ ਨੇ ਨਹਾਉਣਾ, ਬਸ ਉਹ ਜਾਂਦੀ ਹੈ ਨਹਾਉਣ। ਤੇ ਉਹ ਪਸੀਨਾ ਸੁਕਾਉਣ ਲੱਗੀ ਕਿਉਂ ਪੋਚੇ ਵਗੈਰਾ ਲਾਏ ਸੀ। ਤੇ ਆਪਾਂ ਪਸ਼ੂਆਂ ਵਾਲਾ ਕੰਮ ਸਾਰਾ, ਪਸ਼ੂ ਪਸ਼ੂ ਨਵਾ ਕੇ ਨਿਮੇੜ ਕੇ ਸਾਰਾ A to Z ਨੂੰ ਫਤਿਹ ਕਰਕੇ ਕੰਮ। ਹੁਣ ਆਪਾਂ ਕੇਰਾਂ 4 ਵਜੇ ਤੱਕ ਨਹੀਂ ਬਾਹਰ ਨਿਕਲਦੇ, 4 ਦੇ ਵੀ 4:30 ਹੋ ਜਾਣਗੇ।
2 ਵਜੇ ਕਰ ਦੂੰ ਬਾਹਰ ਤੈਨੂੰ ਆਤੇ ਚਾਹ ਬਣਾਈ, ਨਾਲੇ ਚਾਹ ਨਾਲ ਕੁਛ ਬਣਾ ਕੇ ਲਈ।
ਤੇ ਚਲੋ ਜੀ, ਤੇ ਬਾਕੀ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਹੁੰਦੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਹਾਂ, ਪਕੌੜੇ।
ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ।
ਨਾਨੇ ਨੂੰ ਸੈਂਟ ਲਿਆ ਦੋ ਜਿਹੜਾ ਆਪਾਂ ਲਿਆਂਦਾ।
ਸੈਂਟ ਪਾਪਾ ਭੋਗ ਤੇ ਜਾਂਦਾ।
ਮਾੜੀ।
ਲਓ ਜੀ, ਪਾਪਾ ਜਾਂਦਾ ਮਰਗ ਦੇ ਭੋਗ ਤੇ, ਤੇ ਪਿੰਡ 'ਚ ਡੈਥ ਹੋ ਗਈ ਕਿਸੇ ਦੀ ਤੇ ਅੱਜ ਭੋਗ ਆ ਉਹਦਾ। ਤੇ
ਇਹ ਨਾ ਇਹ ਦੂਜਾ ਨਾਰੀਅਲ ਦਾ ਤੇਲ ਲਾਉਣਾ ਸੀ। ਉਹ ਫਿਰ ਕੋਈ ਸ਼ੀਸ਼ੀ ਰੰਗ ਲਿਆ ਸੀ ਬੜੀ ਸ਼ੀਸ਼ੀ।
ਲਓ ਜੀ, ਤੇ ਪਾਪਾ ਨੇ ਪਾਣੀ ਪੂਣੀ ਵਾਲੀ ਮੋਟਰ ਕਰਿਆ ਪਾਪਾ ਬੰਦ?
ਬੰਦ ਕਰਿਆ ਲਾਤਾ ਤੇ ਕਿ ਠੀਕ ਹੈ।
ਸਾਰਾ ਲੱਗ ਗਿਆ ਹਰਾ।
ਬਸ ਲੱਗ ਗਿਆ। ਲਓ ਜੀ, ਭੈਣ ਨੇ ਨਹਾਉਣਾ, ਹਜੇ ਨਹਾਤੀ ਨਹੀਂ।
ਦੋ ਗਏ ਉਹਦਾ ਦੋ ਦੋ ਬਣਾਇਆ ਜਾਂਦਾ।
ਬੱਚਾ ਪਾਰਟੀ ਸਾਰੀ ਨਹਾ ਲਈ ਤੇ ਅੱਜ ਆਪਣੀ ਨਿੱਕੀ ਦਾ ਸਿਰ ਮੈਂ ਵਾਇਆ।
ਦੋ ਜੋੜੇ।
ਜੋੜੇ ਜੁੱਤੀ ਪਾ ਜਾ। ਇਹ ਦੋ ਨਹੀਂ ਪਈ ਜੋੜੇ ਤੇਰੇ ਕੋਲ ਜੁੱਤੀਆਂ?
ਉਹ ਪਿਆ ਪੇਟੀ ਤੇ, ਪੇਟੀ ਦੇ ਡੱਬਿਆਂ 'ਚ ਪਾ ਕੇ ਰੱਖਤੇ ਸੀ।
ਕੋਈ ਉਹਦੇ ਨਾਲ ਨੋਕਾ ਹੈ ਜਿਹਨੂੰ ਪਾਪਾ ਨੇ।
ਲਓ ਜੀ, ਪਾਪਾ ਚੱਲਿਆ ਤੇ ਭਰਾ ਨੂੰ ਵੀ ਕੰਮ ਸੀ, ਭਰਾ ਵੀ ਉੱਧਰ ਗਿਆ ਕੰਮ ਬੈਂਕ 'ਚ। ਤੇ ਭੇੜੀ ਜਾਈ ਪਾਪਾ ਬਣ ਕੇ। ਤੇ ਚੂਚੇ ਦਾ ਤਾੜ ਰੱਖਿਆ ਉਹ ਟੋਕਰੇ ਦੇ ਵਿੱਚ। ਪਸ਼ੂ ਬੈਠੇ ਆਰਾਮਦਾਰੀ ਨਾਲ, ਭੈਣ ਨੇ ਨਹਾਉਣਾ, ਬਾਕੀ ਸਾਰਾ ਕੰਮ ਫਤਿਹ ਆ। ਆ ਚੌਂਤਰਾ ਧੋ ਧੋ ਦਿੰਨੀ ਮੈਂ ਤਾਂ ਰੋਜ਼ ਹੀ ਧੋ ਦਿੰਨੀ ਆ ਜੀ, ਵਧੀਆ ਹੋ ਜਾਂਦਾ। ਦੇਖੋ ਕਿੱਡਾ ਸੋਹਣਾ ਹੋ ਗਿਆ। ਇੱਕ ਬਾਲਟੀ ਨਾਲ ਜਾਂ ਡੇਢ ਬਾਲਟੀ ਨਾਲ ਵਧੀਆ ਹੋ ਜਾਂਦਾ, 20 ਲੀਟਰ ਵਾਲੀ ਨਾ। ਪੋਚਾ ਲਾਉਣਾ ਇੱਥੇ ਥੋੜ੍ਹਾ ਜਿਹਾ ਔਖਾ, ਕਿਉਂਕਿ ਜਦੋਂ ਪੋਚਾ ਲਾਉਣਾ ਬਹੁਤ ਜ਼ਿਆਦਾ ਤਪ ਜਾਂਦਾ ਤੇ ਫਿਰ ਇੰਨਾ ਉਹ ਨਹੀਂ ਲੱਗਦਾ, ਲੱਗਦਾ ਨਹੀਂ ਪੋਚਾ ਫਿਰ, ਤਾਂ ਕਰਕੇ ਮੈਂ ਧੋ ਦਿੰਨੀ ਆ। ਲਓ ਜੀ, ਪਸ਼ੂ ਬੈਠੇ ਆ, ਪਸ਼ੂ ਨਮਾ ਤੇ ਸਵੇਰੇ ਨਮਾ ਕੇ ਬੰਨੇ ਆ। ਤੇ ਪੱਖੇ ਦੀ ਸਪੀਡ ਸਲੋ ਹੀ ਚੱਲੀ ਜਾਂਦੀ ਅੱਜ, ਕਿਉਂਕਿ ਏਸੀ ਚਲਾ ਰੱਖਿਆ ਅੱਜ। ਜਦੋਂ ਏਸੀ ਚਲਾ ਲੈਂਦੇ ਆ ਨਾ, ਉਦੋਂ ਸਲੋ ਹੋ ਜਾਂਦਾ ਪੱਖਾ। ਬਾਕੀ ਇਹ ਠੰਡਾ ਬਹੁਤ ਜ਼ਿਆਦਾ ਆ। ਇਹ 'ਚ ਚੂਚੇ ਤਾੜ ਤੇ, ਕਿਉਂਕਿ ਸਾਰਾ ਦਿਨ ਚੂਚੇ ਇੱਕ ਤਾਂ ਊਂ ਗਰਮੀ 'ਚ ਫਿਰਦੇ ਰਹਿੰਦੇ ਆ, ਫੇਰ ਵੀ ਔਖਾ। ਤੇ ਗਾਂਹ ਜਾਂਦੇ ਆ ਜੀ, ਉਹ ਪੋਚੇ ਲਾਉਣੇ ਨਾ, ਉੱਥੇ ਜਾ ਵੜਦੇ ਆ, ਫਿਰ ਭੈੜਾ ਲੱਗਦਾ, ਬਿੱਠਾਂ ਬੁੱਠਾਂ ਮਾਰਦੇ ਆ। ਫਿਰ ਆਹ ਬੈਠੇ ਆ ਚੂਚਿਓ। ਤੇ ਟਰੂਡੋ ਨੇ ਆਪਣੇ ਨੇ ਫਲੂਡੋ। ਹਾਂ, ਇਹ ਆ ਬੜਾ ਸੋਹਣਾ ਮੂੰਹ ਕਰਦਾ ਟੇਢਾ ਜਿਹਾ, ਐ ਐ ਐ ਕਰੀ ਐ ਐ ਐ ਐ। ਚਲੋ ਜੀ, ਪਾਪਾ ਵੀ ਗਿਆ ਤੇ ਭਰਾ ਹਜੇ ਆਇਆ ਨਹੀਂ, ਪਤਾ ਨਹੀਂ ਪਾਪਾ ਬਾਹਰ ਭੇੜ ਗਿਆ ਕਿ ਨਹੀਂ ਭੇੜ ਗਿਆ। ਚੱਲ ਬਸ ਆਈ ਠੀਕ ਆ। ਤੇ ਆਪਾਂ ਬਸ ਕੰਮ ਧੰਦਾ ਫਤਿਹ ਆ। ਮਸ਼ੀਨ ਇੱਥੇ ਢੱਕ ਦਿੰਦੇ ਹੁੰਦੇ ਆ ਜੀ, ਬਾਹਰ ਛਾਂ ਰਹਿੰਦੀ ਹੈ। ਜਦੋਂ ਸ਼ਾਮ ਨੂੰ ਧੁੱਪ ਨਹੀਂ ਆਉਂਦੀ ਆ, ਕੰਧ ਦਾ ਆ ਜਾਂਦਾ ਇੱਧਰੋਂ ਓਟਾ, ਤੇ ਇੱਥੇ ਢੱਕ ਦਿੰਦੇ ਆ। ਆ ਕੱਪੜੇ ਜਵਾਕਾਂ ਦੇ ਨਹਾਤੇ ਆ। ਲਓ ਜੀ, ਬਾਕੀ ਕੰਪਲੀਟ ਆ ਕੰਮ। ਟਾਈਮ 11 ਵੱਜ ਗਏ, 11 ਦਾ ਟਾਈਮ ਹੋ ਗਿਆ, 11 ਦਾ। ਲਓ ਜੀ, ਭੈਣ ਦੇ ਕੰਮ ਅੱਜ ਰਸੋਈ ਦੇ ਵਿੱਚ ਦੁੱਧ ਬਾਹਰ ਹੀ ਪਿਆ, ਚੰਗਾ ਹੋ ਗਿਆ ਮੈਂ ਆ ਗਈ।
ਫਰਿੱਜ 'ਚ ਰੱਖੀਏ। ਤੇ ਬਸ ਜੀ, ਕੱਲ੍ਹ ਨੂੰ ਖਾਲ ਆਪਣੇ ਇੱਧਰ ਖਾਲ ਆਊਗਾ ਤੇ ਜਵਾਕਾਂ ਨੂੰ ਚਾਅ ਚੜਿਆ ਪਿਆ ਵੀ ਖਾਲ ਆਊਗਾ। ਤੇ ਲਓ ਜੀ, ਇਹ 'ਚ ਕੀ ਪਿਆ? ਕੱਦੂ, ਕੱਦੂ ਪਏ ਆ, ਕੱਦੂ। ਚਲੋ ਜੀ, ਹੁਣ ਆਪਾਂ ਕਰਦੇ ਆ ਰੈਸਟ ਘੰਟਾ ਘੜੀ, ਹੁਣ ਆਪਾਂ ਵਿਹਲੇ ਆ। ਲਓ ਜੀ, ਏਸੀ ਚੱਲੀ ਜਾਂਦਾ 16 ਤੇ, 16 ਤੇ ਛੱਡ ਰੱਖਿਆ। ਲਓ ਭਾਈ, ਬੱਚਾ ਪਾਰਟੀ ਹੁਣ ਦੇਖੋ, ਬਸ ਇਹਨਾਂ ਦਾ ਆਹੀ ਰਹੂਗਾ।
ਕੁਛ ਨਹੀਂ ਸੁਣਿਆ ਮੈਨੂੰ ਤਾਂ ਭੈਣੇ, ਕੀ ਆ ਕੀ?
ਸਤਿ ਸ੍ਰੀ ਅਕਾਲ ਜੀ ਸਾਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਹੜੀ ਸੀ ਗੱਲ
ਲਓ ਜੀ, ਟਾਈਮ ਹੋ ਗਿਆ ਜੀ 2 ਦਾ, 2 ਵਜਣ ਦੇ ਵਿੱਚ 5 ਮਿੰਟ ਰਹਿੰਦੇ ਆ ਤੇ ਮੈਂ ਧਰ ਲਈ ਅੱਜ ਚਾਹ। ਲਓ ਜੀ, ਚਾਹ ਤਾਂ ਆਪਣੀ ਉਬਲ ਵੀ ਆਈ। ਤੇ ਬੱਚੇ ਅੱਜ ਬਿਸਕੁਟ ਲਿਆਤੇ ਸੀ ਵੈਸੇ ਰਣਬੀਰ ਨੇ, ਕਰੀ ਤਾਂ ਜਾਂਦੇ ਆ ਕੁਛ ਖਾਣ ਨੂੰ, ਕੁਛ ਖਾਣ ਨੂੰ ਪੁੱਛਦੇ ਆ। ਚਲੋ ਜੇ ਖਾਣਾ ਹੋਇਆ ਤਾਂ ਕੁਛ ਬਣਾ ਦਾਂਗੇ। ਜਦੋਂ ਇਕੱਠੇ ਹੁੰਦੇ ਆ ਜਵਾਕ ਜੇ, ਉਦੋਂ ਬਾਹਲਾ ਉਹ ਕਰਦੇ ਆ, ਛੁੱਟੀਆਂ ਛੁੱਟੀਆਂ ਬਾਹਲਾ ਉਹ ਕਰਦੇ ਆ, ਆਹ ਖਾਣਾ, ਆਹ ਖਾਣਾ। ਅੱਗੇ ਤਾਂ ਸਕੂਲ ਸਕਾਲ ਵਗ ਜਾਂਦੇ, ਫੇਰ ਨਹੀਂ ਇੰਨਾ, ਫਿਰ ਤਾਂ ਆ ਕੇ ਜਦੋਂ ਰੋਟੀ ਤੇ ਮਸਾਂ ਡੇਗਦੇ ਆ। ਹੁਣ ਛੁੱਟੀਆਂ ਹੋ ਗਈਆਂ, ਹੁਣ ਬਾਹਲਾ ਕਰਦੇ ਆ, ਆਹ ਖਾਣਾ, ਆਹ ਖਾਣਾ, ਆਹ ਖਾਣਾ। ਲਓ ਜੀ, ਤੇ ਮੌਸਮ ਹੋਇਆ ਪਿਆ ਪੂਰਾ ਐ ਹੋਇਆ ਪਿਆ ਵੀ ਹੁਣ ਵੀ ਮੀਂਹ ਆਇਆ, ਹੁਣ ਵੀ ਮੀਂਹ ਆਇਆ। ਮੀਂਹ ਆ ਜੇ ਤਾਂ ਜੀ ਬਾਹਲਾ ਵਧੀਆ ਕੰਮ ਹੋ ਜੇ, ਮੀਂਹ ਆ ਜੇ ਤਾਂ। ਲਓ ਜੀ, ਚਾਹ ਆਪਣੀ ਉਬਲਿਆ ਗਈ ਹੁਣ। ਤੇ ਪਹਿਲਾਂ ਪਾਪਾ ਉੱਧਰੋਂ ਆਇਆ ਭੋਗ ਤੋਂ ਤੇ ਆ ਫੇਰ ਵੀ ਇੱਥੋਂ ਵੀ ਇਹਨਾਂ ਦੇ ਨੰਬਰਦਾਰ ਆ ਆਪਣੇ ਪਿੰਡ 'ਚ, ਤੇ ਉਹਨਾਂ ਦੀ ਮਾਤਾ ਜੀ ਦੀ ਡੈਥ ਹੋ ਗਈ। ਹੁਣ ਉਹਨਾਂ ਦਾ ਸੰਸਕਾਰ ਹੈ 4 ਵਜੇ। ਤੇ ਬਸ ਜਾ ਪਾਪਾ ਹੁਣ ਚਾਹ ਚੂਹ ਪੀ ਕੇ ਫੇਰ ਜਾਊਗਾ ਦੁਬਾਰੇ, ਉੱਧਰ ਜਾਣਾ। ਤੁਹਾਨੂੰ ਮੌਸਮ ਦਾ ਹਾਲ ਚਾਲ ਦਿਖਾਉਣੇ ਆ ਆਪਾਂ। ਲਓ ਜੀ, ਮੌਸਮ ਮੋਟੇ ਮੋਟੇ ਪੂਰੇ ਬੱਦਲ ਹੋ ਗਏ। ਦੇਖੋ, ਮੀਂਹ ਪਾ ਦੇ ਰੱਬਾ। ਹੁਣ ਤਾਂ ਜੀ 2 ਦਿਨ ਹੋ ਗਏ ਹੈ ਇੰਨਾ ਭੁੰਦਾ, ਤਾਂ ਏਸੀ ਵੀ ਇੰਨਾ ਜ਼ਿਆਦਾ ਕੰਮ ਨਹੀਂ ਕਰਦਾ ਤੇ ਬਹੁਤ ਜ਼ਿਆਦਾ ਬੁਰਾ ਹਾਲ ਹੈ। ਬਸ ਚਾਹ ਚੂਹ ਪਿਆ ਪੀ ਕੇ ਨਾ ਤੇ ਭਰਾ ਦੁਬਾਰੇ ਪਸ਼ੂਆਂ ਨੂੰ ਪਾਣੀ ਪਿਆਊਗਾ, ਹੋਰ ਪੀ ਲੈਂਦੀਆਂ ਇਸ ਵੇਲੇ ਇੱਕ ਇੱਕ ਬਾਲਟੀ। ਲਓ ਜੀ, ਖੁੱਲ੍ਹੇ ਛੱਡ ਗਿਆ ਹੈ। ਚਿੱਚੜ ਖਾਂਦੇ ਆ ਜੀ, ਇਹ ਛੋਟੇ ਛੋਟੇ ਹੁੰਦੇ ਤਾਂ ਕਹਿੰਦੇ ਚਿੱਚੜ ਬਹੁਤ ਖਾ ਲੈਂਦੇ। ਪਸ਼ੂਆਂ ਦੇ ਚਿੱਚੜ ਚੁੱਚੜ ਤਾਂ ਨਹੀਂ ਲੱਗਣ ਦਿੰਦੇ ਇਹ ਭੈਣ ਜਮਾਂ ਵੀ, ਤੇ ਖਾ ਜਾਂਦੇ ਆ ਸਾਰੇ। ਛੱਡ ਗਿਆ ਭਰਾ ਖੁੱਲ੍ਹਿਆ ਦਾ, ਕਦੋਂ ਦੇ ਤਾੜੇ ਆ। ਹੁਣ ਤਾਂ ਮੌਸਮ ਦਾ ਧੁੱਪ ਤਾਂ ਹੈ ਨਹੀਂ ਜੀ ਬਿਲਕੁਲ ਵੀ, ਪਰ ਦਹਿਮ ਬਹੁਤ ਜ਼ਿਆਦਾ ਹੈ। ਬਸ ਆਪਾਂ ਚਾਹ ਚੂਹ ਪੀ ਕੇ ਫੇਰ ਹਜੇ ਤਾਂ ਅੰਦਰ ਹੀ ਆਪਾਂ ਕੇਰਾਂ 4, 4:30 ਵਜੇ ਤੱਕ ਕੋਈ ਕੰਮ। ਕੱਲ੍ਹ ਕਹਿੰਦੇ ਸੀਗੇ, ਕਹਿੰਦੇ ਇਹ ਕੁਰਸੀ ਨਹੀਂ ਹੁੰਦੀ ਜੀ, ਇਹ ਮੂੜਾ ਹੁੰਦਾ। ਠੀਕ ਹੈ ਜੀ, ਕਿਉਂਕਿ ਦੱਸੇ ਤੋਂ ਪਤਾ ਲੱਗਦਾ ਹੈ ਨਾ, ਪੁੱਜਾ ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ ਨਹੀਂ ਹੁੰਦਾ, ਚਲੋ ਦੱਸ ਦਿੰਦਾ ਅਗਲਾ, ਪਤਾ ਲੱਗ ਜਾਂਦਾ ਵੀ ਇਹ ਮੂੜਾ ਹੁੰਦਾ ਹੈ ਨਾ। ਆਪਾਂ ਨੂੰ ਇੰਨਾ ਨਹੀਂ ਜਾਣਕਾਰੀ ਹੁੰਦੀ। ਅਤੇ ਇੱਕ ਹੀ ਲਿਆਇਆ ਸੀ ਪਾਪਾ, ਵੇਚਣ ਵਾਲੇ ਫਿਰਦੇ ਸੀਗੇ, ਅਤੇ ਪਿਛਲੇ ਸਾਲ ਲਿਆਇਆ ਸੀ ਜੂਨ ਦੀਆਂ ਛੁੱਟੀਆਂ 'ਚ। ਇੱਕ ਅੱਧਾ ਹੋਰ ਲਿਆਉਂਦਾ, ਵਧੀਆ ਸੈੱਟ ਬਣ ਜਾਂਦਾ ਫਿਰ ਤਾਂ। ਜਵਾਕ ਬਾਹਰ ਹੀ ਬੰਨ੍ਹ ਲੈਂਦੇ, ਆਖ ਦਿੰਦੇ ਮੈਂ ਬੈਠੂੰਗਾ ਹੁਣ, ਪਹਿਲਾਂ ਤੂੰ ਬੈਠਾ ਸੀ ਇੰਨਾ ਚਿਰ, ਹੁਣ ਮੈਂ ਬੈਠਣਾ। ਮੈਂ ਕਿਹਾ ਲੈ ਇਹਨਾਂ ਨੂੰ ਹੋਰ ਕੋਈ ਕੰਮ ਹੀ ਹੈ ਨਹੀਂ। ਧੁੱਪ ਬਿਲਕੁਲ ਵੀ ਹੈ ਨਹੀਂ ਜੀ, ਧੁੱਪ ਬਿਲਕੁਲ ਇੰਨਾ ਨਿਸ਼ਾਨ ਹੀ ਹੈ ਨਹੀਂ ਧੁੱਪ ਦਾ, ਦਹਿਮ ਬਹੁਤ ਜ਼ਿਆਦਾ ਆ। ਚਲੋ ਜੀ, ਆਪਾਂ ਚਾਹ ਚੂਹ ਪੀਂਦੇ ਹਾਂ ਅਤੇ ਪੁੱਛਦੇ ਹਾਂ ਬੱਚਿਆਂ ਨੂੰ ਕੀ ਖਾਣਗੇ, ਰੋਟੀ ਖਾਣਗੇ। ਉਹ ਤੋਂ ਬਿਸਕੁਟ ਲਿਆ ਤੇ ਸੀ ਭਰਾ ਨੇ, ਬਿਸਕੁਟ ਵਗੈਰਾ ਖਾ ਕੇ ਹੁਣੀ ਹਟੇ ਆ। ਚਲੋ ਜੀ, ਫਿਰ ਮਿਲਾਂਗੇ। ਲਓ ਜੀ, ਟਾਈਮ ਹੋ ਗਿਆ 4:30 ਦਾ, ਉੱਤੇ ਆ 10 ਮਿੰਟ, ਤੇ ਆਪਾਂ ਕੱਪੜੇ ਪਾਉਣ ਲੱਗੇ ਹੁਣੀ, ਬਸ ਬਾਹਰ ਬੂਰ ਆ ਕੇ ਬੈਠੇ ਆ। ਤੇ ਉੱਧਰ ਭਰਾ ਉੱਧਰ ਹੋ ਗਿਆ ਨੀਲੇ ਚਾਰੇ ਵਾਲੇ ਕੰਮ ਤੇ, ਹਜੇ ਲੱਗਿਆ ਤਾਂ ਸੁਣਵਾ ਹੀ ਜਾਂਦਾ, ਧੁੱਪ ਵਾਲੀ ਆ ਹਜੇ ਤਾਂ।
ਬਾਹਰ ਵੀ
ਹੁਣ ਅੱਜ ਤਾਂ ਨਜਾਇਜ਼ ਹੀ ਗਰਮੀ ਹੈ,
ਰਾਤ ਨੂੰ ਜਿਹੜੀ ਜ਼ਿਆਦਾ ਹੁੰਦੀ
ਬਾਹਲੀ ਹੋ ਗਈ ਰਾਤ ਨੂੰ। 3 ਦਿਨ ਹੋ ਗਏ ਹੁਣ ਤਾਂ ਗਰਮੀ ਨੇ ਵੱਟ ਕੱਢ ਰੱਖੇ।
ਤੇ ਮੀਂਹ ਕਣੀ ਆਵੇ ਤਾਂ ਮੈਂ ਠੰਡਾ ਹੋ ਜਾਂਦਾ ਮੌਸਮ ਵਧੀਆ ਹੋ ਜਾਂਦਾ, ਇਹ ਤਾਂ ਜਮੀ
ਮੀਂਹ ਮੰਗਦੇ ਆ, ਮੀਂਹ ਪਾ ਦੇ ਰੱਬਾ ਪਾਉਣਾ। ਸਿਆਲ ਚ ਆਖ ਦਿੰਦੇ ਆ ਨਾ, ਤਾਂ ਸਿਆਲ ਚ ਆਪਾਂ ਧੁੱਪ ਮੰਗਦੇ ਆ ਨਾ, ਗਰਮੀ ਚ ਆਖ ਦਿੰਦੇ ਮੀਂਹ।
ਉਹ ਧੁੱਪ ਚੰਗੀ ਲੱਗਦੀ। ਫਿਰ ਵੀ ਹਿਸਾਬ ਸਿਰ ਦਾ ਮੌਸਮ ਹੋਵੇ, ਇੰਨੀ ਜ਼ਿਆਦਾ ਗਰਮੀ ਤਾਂ ਲੋੜ ਵੀ ਨਹੀਂ ਹੈਗੀ।
ਬਾਹਲੀ ਨਜਾਇਜ਼ ਗਰਮੀ ਹੈ। ਲਓ ਜੀ, ਆਪਾਂ ਕੱਪੜੇ ਤੈਅ ਲਾਉਣ ਲੱਗ ਗਏ ਤੇ ਬਸ ਹੁਣ ਕਰਦੇ ਆ ਕੰਮ ਸਟਾਰਟ। ਤੇ ਚਾਹ ਬਾਕੀ ਸੀਗੀ, ਉਦੋਂ ਕਰੀ ਸੀ 2, 2:30 ਵਜੇ, ਤੇ ਭਰਾ ਨੂੰ ਆਖਿਆ ਸੀ ਪੀਣਾ, ਪਰ ਮੈਂ ਤਾਂ ਪੀਂਦਾ ਨਹੀਂ, ਗਰਮੀ ਹੈ। ਫਿਰ ਮੈਂ ਫਿਰ ਉਹਨਾਂ ਨੂੰ ਹੱਸ ਤਾਂ ਪੀਂਦਾ, ਗਰਮੀ ਗੁਰਮੀ ਦੇਖੀ ਦੇਖੀ ਜਾਊਗੀ, ਚਾਹ ਤਾਂ ਨਹੀਂ ਛੱਡਣੀ ਹੈ, ਚਾਹ ਪੀ ਕੇ ਕੰਮ ਲੱਗਦੇ
ਸਹੀ ਗੱਲ। ਹੋਰ ਚਾਹ ਪੀ ਕੇ ਕੰਮ ਲੱਗਦੇ ਚਾਹ ਪੀ ਕੇ ਤੇ ਸਬਜ਼ੀ ਵਗੈਰਾ ਬਣਾਉਣੀ ਆ।
ਹੁਣ ਕਰਦੇ ਆ ਸਬਜ਼ੀ ਦਾ। ਮੌਸਮ ਤਾਂ ਪੂਰਾ ਆਇਆ ਹੋਇਆ ਪਿਆ ਜੀ ਵੀ ਹੁਣ ਵੀ ਆ ਜਾਏਗੀ, ਹੁਣ ਬਿੰਦ ਨੂੰ ਆ ਜੇ, ਪਰ ਮੁਸ਼ਕਲ ਹੈ, ਰੱਬ ਕਿੱਥੇ ਸੁਣਦਾ।
ਮੀਂਹ ਵਾਲਾ ਹੋ ਰਿਹਾ ਮੌਸਮ। ਆਹ ਮੀਂਹ ਆਵੇ ਤਾਂ
ਤੇ ਭਰਾ ਨਵਾਈ ਜਾਂਦਾ ਜੀ ਝੋਟੀ ਨੂੰ। ਝੋਟੀ ਤੁਹਾਨੂੰ ਪਤਾ ਮੈਂ ਥੋੜੀ ਜ਼ਿਆਦਾ ਗਰਮੀ ਮੰਨਦੀਆਂ ਹੁੰਦੀਆਂ, ਤੇ ਨਵਾਈ ਜਾਂਦਾ। ਇਹ ਝੋਟੀ ਹੋਰ ਨਸਲ ਦੀ ਆ ਨਾ, ਇਹਦਾ ਕੱਦ ਘੱਟ ਹੈ,
ਲੰਮੀ ਵੱਧ ਮੇਰੇ ਹਿਸਾਬ ਨਾਲ।
ਲੰਮੀ ਜ਼ਿਆਦਾ ਹੈ ਕੱਦ।
ਨਹੀਂ, ਜਿੱਥੇ ਸੂਟ ਵਿੱਚ ਹੱਥ ਬਣਾ ਕੇ ਲੰਮੀ ਹੈ ਘਰ ਦਾ ਸੂਟ ਵਾਲਾ ਲੰਮੀ ਤੇ ਹੁਣ ਦੋਨੋਂ ਸੋਨਾ ਦਿੰਨੇ ਆਈ ਸੀ, ਜਿਹੜੀ ਵੇਚਤੀ ਸੀ ਉਹ ਵੀ ਬੜਾ ਖਾਦਾ ਲੰਬਾਈ ਸੀ ਉਹਦੀ।
ਹਾਂ ਹਾਂ, ਹੁਣ ਉਹ ਤਾਂ ਆਏ ਬੜੀਆਂ ਹੋਈਆਂ ਵੀ। ਹਾਂ,
ਤੇ ਆਹ ਜਿਹੜੀ ਇਹ ਛੋਟੀ ਸੂਣ ਵਾਲੀ ਹੁਣ ਉਹਦੀ ਤਾਂ ਇਦੋਂ ਵੀ ਜ਼ਿਆਦਾ ਲੰਬਾਈ,
ਉਹ ਉੱਚੀ ਵੀ ਬਾਹਲੀ ਸੀ।
ਉਹਦੀ ਦੂਜੀ ਝੋਟੀ ਨਾਲੋਂ ਵੀ ਜ਼ਿਆਦਾ ਉੱਚੀ ਆ ਉਹ।
ਜ਼ਿਆਦਾ ਲੰਬਾਈ।
ਇਹ ਘੱਟ ਹੈ ਜੀ, ਇਹ ਘੱਟ ਦਾ ਹੋਰ ਲੰਮੀ ਲੰਮੀ ਵੀ ਘੱਟ ਹੈ ਉਹਦੀ।
ਇਹ ਸੂਏ ਬਾਅਦ ਫਰਕ ਪੈ ਜੂਗਾ, ਇਹ ਤਾਂ ਸੈੱਟ ਹੋ ਜੂਗੀ।
ਹਾਂ, ਲਓ ਜੀ, ਬਸ ਅੱਜ ਆਪਾਂ ਬਣਾਵਾਂਗੇ ਕੱਦੂ। ਕੱਦੂ ਆਹੀ ਸਬਜ਼ੀ ਹੁਣ। ਲਓ ਜੀ, ਭਰਾ ਲਾਈ ਜਾਂਦਾ ਨਹੀਂ। ਅੱਜ ਤਾਂ ਰਣਬੀਰ ਹੁਣੇ ਬੰਨ ਦਾਂਗੇ ਹਨਾ, ਹੋਰ ਬਾਹਰ ਹੀ ਬੰਦ। ਅੱਜ ਤਾਂ ਹੈ ਹੀ ਨਹੀਂ ਧੁੱਪ, ਹਵਾ ਚੱਲੀ ਜਾਂਦੀ ਹੈ, ਵਧੀਆ ਖਾ ਲੈਣਗੀਆਂ ਟਾਈਮ ਨਾਲ। ਲਓ ਜੀ, ਤੇ ਜਸ਼ਨ ਨੂੰ ਆਪਣੇ ਨੂੰ ਬੜੀ ਸੋਹਣੀ ਡਿਊਟੀ ਲਾਈ ਹੈ। ਗੱਡ ਦੇਗਾ ਅੱਜ ਕਿੱਲਾ? ਪੱਕੀ ਗੱਲ ਹੈ। ਨੇਰ ਖਾਨਾ ਚੱਲੀ ਜਾਂਦਾ ਜੀ ਬਹੁਤ ਜ਼ਿਆਦੇ। ਬਾਟੀ ਲਿਆ ਕੇ ਦੇਵਾਂ ਹੈਂ? ਫਿਰ ਉਹਦੇ ਨਾਲ ਉਹ ਤਾਂ ਇਹ ਭਰ ਕੇ ਨਿਕਲ ਜਾਂਦਾ ਹੁੰਦਾ।
ਨਿਕਲ ਜਾਂਦਾ ਹੈ।
ਹਾਂ ਹਾਂ, ਨਿਕਲ ਜਾਂਦਾ। ਲਿਆਉਣੀ ਆ ਬਾਟੀ, ਲਿਆ ਕੇ ਦਿੰਨੀ। ਕਿੱਲਾ ਹੈਗਾ ਰਣਬੀਰ? ਲਓ ਜੀ, ਆਪਾਂ ਚੀਰ ਲਾ ਕੇ ਸਬਜ਼ੀ, ਭੈਣ ਨੇ ਭਾਂਡੇ ਚੱਕ ਤੇ ਤੇ ਪਸ਼ੂ ਵੀ ਬੰਨ੍ਹ ਤੇ ਹੁਣ ਤਾਂ ਭਰਾ ਨੇ, ਤੇ ਮੈਂ ਕਿਹਾ ਚੱਲ ਸਬਜ਼ੀ ਚੀਰ ਲਈਏ, ਤਾਂ ਲੇਟ ਹੋ ਜਾਂਗੇ ਅੱਜ, ਕਿਉਂਕਿ 5 ਵੱਜ ਗਏ। ਅੱਗੇ 4:30 ਵਜੇ ਨਾਲ ਸਬਜ਼ੀ ਚੀਰ ਕੇ 5 ਵਜੇ ਨਾਲ ਧਰ ਦਿੰਦੇ ਸੀ। ਅੱਜ ਥੋੜ੍ਹਾ ਮੈਨੂੰ ਉਹ ਨਿੱਕੀ ਕਰਦੀ ਸੀ, ਆਈ ਨਹੀਂ, ਮੈਂ ਤਾਂ ਸਾਰੀ ਰਸੋਈ ਚ ਭਾਲੇ।
ਕਿਆ?
ਹੁਣ ਦੋਨੇ ਚੀਰ ਲੈਂਦੇ ਸੀ, ਇੰਨੀ ਕੰਮ ਨਿਬੜ ਜਾਂਦਾ। ਇੱਕ ਦੀ ਹਨੇਰੀ ਆ ਗਈ ਤੇ ਮੈਂ ਗੋਹਾ ਤਾਂ ਨਹੀਂ ਸੁੱਟਣ ਦੀ, ਮੈਂ ਕਿਹਾ ਮਾੜੀ ਖੜ ਜਾਂਦੇ ਹਨੇਰੀ, ਫੇਰ ਸੁੱਟ ਕੇ ਆਉਂਗੀ। ਦੋ ਤਾਂ ਆ ਗਿਆ, ਦੇਖੀ ਗਾਂ ਡੀਸੀ ਇਹ ਵਾਲਾ ਹੁੰਦਾ ਜ਼ਿਆਦਾ ਕੁਛ ਗਾਂ।
ਆਈ ਹੁੰਦੇ ਰਹਿੰਦੇ।
ਕੱਲਾ ਹੀ ਹੁੰਦਾ।
ਕਿੱਧਰ ਕੀ ਦੱਸਾਂ?
ਜਸ਼ਨ ਆਇਆ ਕਰ ਹੱਥ ਥੱਲੇ ਆ ਲਸਣ। ਮਾਸੀ ਨੂੰ ਬਾਟੀ ਲਿਆ ਦੇ। ਉਹ ਬਾਟੀ ਚੱਕ ਲੈ ਜਿਹੜੀ ਕਿੱਲੇ ਵਾਲੀ ਸੀ,
ਆ ਵੀ।
ਉੱਥੇ ਪਈ ਆ।
ਉਹਦੇ ਚ ਕੀ ਸੀਗਾ ਕਿ ਰੇਤਾ ਕੱਢਿਆ?
ਰੇਤਾ ਕੱਢਿਆ ਸੀ, ਕਿੱਲਾ ਕੱਢਿਆ ਤਾਂ ਉਹਦਾ ਚੱਕ ਲੈ ਬਾਟੀ। ਉਹ ਖੁੱਲੀ ਹੁੰਦੀ ਆ, ਉਹ ਆਏਗੀ ਪਾਣੀ ਦਿੱਤਾ ਉਹਨੂੰ। ਚਲੋ ਜੀ, ਦਾਲ ਸਬਜ਼ੀ ਚੀਰ ਦਈਏ। ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹਨੇਰੀ। ਚਲੋ ਆਏ ਅੱਜ ਪਸ਼ੂ ਟਾਈਮ ਨਾਲ ਬਾਹਰ ਬੰਨੇਗੇ, ਵਧੀਆ ਖਾ ਲੈਣਗੇ ਨੀਰਾ ਚਰਾ। ਬਾਟੀ ਲਿਆਉਣੀ ਹੈ ਜਾਂ ਜੈਸੇ ਬਾਟੀ ਲਿਆ ਦੇ। ਚੱਲ ਉਧਰ ਬਾਹਰ ਟਰੂਡੋ ਆ ਫਲੂਟੋ।
ਟਰੂਡਾ ਵਿਚਾਰਾ
ਮੈਂ ਕੀਰਤਨੇ ਦਾ ਨਾਂ ਦੇਖ ਰੱਖਿਆ, ਪਤਾ ਨਹੀਂ ਕਿੱਥੋਂ ਆਇਆ ਉਹਨੂੰ ਫਲੂਡੋ ਨਾਂ ਇਹਦਾ।
ਲਿਖਿਆ ਫਲੂਡਾ ਨਹੀਂ, ਮੈਨੂੰ ਤਾਂ ਪਲੂਟੋ ਕਹਿੰਦੇ ਸੀ।
ਫਲੂਡੋ ਹੈ।
ਪਲੂਟੋ ਹੈ।
ਹੈ ਪਲੂਟੋ, ਫਲੂਡੋ ਹੈ ਮਾਮਾ ਕਹਿੰਦਾ।
ਮੈਂ ਪੁੱਛੂੰਗਾ ਕਿ ਤੂੰ ਤਾਂ ਕਿੱਦੇ ਆਊਗਾ ਕਿੱਥੋਂ।
ਫਲੂਡੋ ਹੈ ਨਾ?
ਪਲੂਟੋ।
ਫਲੂਡੋ, ਫਲੂਡੋ ਆ, ਫਲੂਟੋ ਵੀ ਨਹੀਂ, ਫਲੂਡੋ।
ਐ ਮਿੰਟ ਮਿੰਟ ਦਾ ਨਾਮ ਚੇਂਜ ਨਹੀਂ ਦੇਣਾ ਦੇਣਾ।
ਬੱਲਾ ਹੀ ਰੱਖਿਆ ਇਹਦਾ ਨਾਮ।
ਫਰੂਡੋ, ਇਹਦਾ ਬਾਲੇ ਨਾਮ ਹੈ ਇਹਦੇ।
ਲੂਡੋ।
ਬਾਹਰ ਤਾਂ ਬਾਹਲੀ ਸੋਹਣੀ ਹਵਾ ਲੱਗਦੀ ਆ।
ਹਵਾ ਵੀ ਹੈ, ਹਨੇਰੀ ਦਾ ਰੇਤਾ ਵੀ ਹੈ।
ਕੋਠੇ ਤੇ ਵੀ ਵਧੀਆ।
ਮਾਸੀ।
ਲਓ ਜੀ, ਆਹ ਅਮਨ ਨੇ ਪਾਥੀਆਂ ਜੋੜ ਰੱਖੀਆਂ, ਆਹ ਇੰਨੀਆਂ ਆਹ ਪਈਆਂ ਖੁੱਲੀਆਂ, ਇੱਕ ਆਹ ਗਵਾਰਾ ਬਣਾ ਰੱਖਿਆ ਇੱਧਰ ਦੇਖੋ। ਤੇ ਪਾਥੀਆਂ ਪੁੱਥੀਆਂ ਦਾ ਐ ਵਧੀਆ ਨਾ, ਭੋਰਾ ਰੇਤਾ ਨਹੀਂ, ਸੁੱਕੀਆਂ ਸੁੱਕੀਆਂ ਪਾਥੀਆਂ। ਦੋ ਪਾਥੀਆਂ ਲਾਏ ਤੋਂ, ਦੋ ਢਾਈ ਪਾਥੀਆਂ ਲਾਏ ਤੋਂ ਐਡੀ ਸੋਹਣੀ ਲੇਟੀ ਉੱਡ ਜਾਂਦੀ ਹੈ ਨਾ ਵਧੀਆ। ਪਥਰੀਆਂ ਨਹੀਂ ਆ, ਭੋਰਾ ਵੀ ਰੇਤਾ ਹੈ ਨਹੀਂਗਾ। ਸਾਡੀ ਅਮਨ ਪਾਥੀਆਂ ਪੁੱਥੀਆਂ ਤਾਂ ਬਹੁਤ ਪਾਦੀ ਆ। ਮੈਂ ਕਿਹਾ ਚੱਲ ਲੈ ਜਾਂਦੇ ਚਾਰ, ਤੇ ਮੈਂ ਲੇਟੀ ਧਰਦੀ ਸੀ, ਗੋਹਾ ਗੂਹਾ ਆਪਾਂ ਸਿੱਟਤਾ। ਤੇ ਬਸ ਹੁਣ ਅੱਗ ਮਚਾ ਕੇ ਤੇ ਲੇਟੀ ਧਰ ਦਿੰਦੇ, ਕਿਉਂਕਿ ਹਨੇਰੀ ਦਾ ਪਤਾ ਨਹੀਂ ਕਦੋਂ ਤੇਜ਼ ਹੋ ਜੇ। ਹੁਣ ਤਾਂ ਹਵਾ ਖੜੀ ਆ, ਤੇ ਮੈਂ ਕਿਹਾ ਦਵਾ ਦਵਾ ਆਪਾਂ ਆਹ ਸਾਡੀ ਨਿੱਕੀ ਦੇਖੋ ਪੰਗੀ ਲਈ ਆ। ਆਹ ਜੀ ਪੰਗੀ ਇੱਥੇ ਲੱਗੀ ਹੋਈ ਆ, ਆਹ ਪੰਗੀ ਹੈ, ਪੈਪ ਇਹਦੇ ਆਹ ਪਾਈ ਹੈ ਤੇ ਇਹ ਪੈਪ ਨਾ ਪੁੱਤ ਵੱਜੂਗਾ ਉਹ ਮੇਰੇ ਨਾਲ।
ਮਾਸੀ ਆਦਾ ਹੱਥ ਕਰੀ।
ਤੇ ਆਹ ਇੱਥੇ ਪੈਪ ਪਾਈ ਹੋਈ ਹੈ ਜੀ, ਆਹ ਵਿੱਚੋਂ ਦੀ ਆਏ ਥੱਲੇ ਧਰਤੀ ਦੇ ਵਿੱਚ ਦੀ, ਤੇ ਘਰੇ ਵਧੀਆ ਪਾਣੀ ਆਏ ਨੀਗਾ ਵੀ ਬਾਲਟੀਆਂ ਨਾਲ ਢੋਣਾ ਪਊਗਾ, ਤੇ ਕੋਲੇ ਵਗ ਜਾਂਦਾ ਪਾਣੀ ਵਧੀਆ, ਉੱਥੇ ਮੌਜ ਹੈ ਜੀ ਇਸ ਗੱਲੋਂ ਤਾਂ। ਹਾਂ ਕੀ ਹੈ, ਹਜੇ ਵੀ ਨੀ ਸਾਨੂੰ ਜਾਣਦਾ ਤੂੰ, ਹੁਣ ਵੀ ਭੌਂਕਦਾ ਸਾਨੂੰ। ਹੈਂ ਓਏ,
ਟਰੋਟੋ। ਅੱਛਾ, ਜੱਸੂ ਦੇ ਪਿੱਛੇ ਪੈਣਾ ਹੈ।
ਤੂੰ ਹੀ ਚੱਕੀ ਫਿਰਦਾ ਸੀ ਉਦੋਂ। ਲਓ ਜੀ, ਹਵਾ ਵੀ ਚੱਲੀ ਜਾਂਦੀ ਐ, ਨਹੀਂ ਪਤਾ ਅੱਗ ਮੱਚੂਗੀ ਕਿ ਨਹੀਂ, ਪਰ ਪਾਥੀਆਂ ਜਿਹੀਆਂ ਸੁੱਕੀਆਂ ਵਧੀਆ, ਬਾਹਲੀਆਂ ਮੱਖੀਆਂ ਜੀ ਇੱਥੇ, ਪਤਾ ਨਹੀਂ ਕਿਉਂ ਇੰਨੀ। ਹੱਥ ਵੀ ਨਹੀਂ ਭੈਣੇ, ਰਿੱਝ ਜੂਗੀ। ਵਾਧੂ ਦੀਆਂ ਬੋਤਲਾਂ ਜੀ,
ਕਿਹਦੀਆਂ?
ਵਾਧੂ ਦੀਆਂ ਬੋਤਲਾਂ ਨਿੱਕੇ ਨਿੱਕੇ ਜੀ, ਇਹ ਪੈਪਸੀ ਵਾਲੇ ਦੋ ਤਿੰਨ ਲਾ ਦੇ ਮੈਂ ਵਿੱਚ।
ਮੈਂ ਸੁਣਿਆ ਦਾਦੂ ਦੀਆਂ ਬੋਤਲਾਂ।
ਦਾਦੂ ਦੀਆਂ ਨਹੀਂ, ਵਾਧੂ ਦੀਆਂ ਹੁੰਦੀਆਂ। ਭੈਣ ਨੇ ਸਬਜ਼ੀ ਧਰਤੀ ਜੀ ਤੇ ਲੱਸੀ ਵਗੈਰਾ ਬਣਾਤੀ, ਕਿਉਂਕਿ ਆਏ ਹੁੰਦਾ ਲੱਸੀ ਭਰਾ ਪੀ ਜਾਂਦਾ, ਰੋਟੀ ਤਾਂ ਨਹੀਂ ਖਾ ਕੇ ਜਾਂਦਾ ਇਸ ਵੇਲੇ, ਲੱਸੀ ਲੱਸੀ ਪੀ ਜਾਂਦਾ ਭਰ ਕੇ ਵੱਡਾ ਗਲਾਸ।
ਹਾਂ।
ਆਏ ਜੀ ਸੁੱਕੀਆਂ ਸੁੱਕੀਆਂ ਬਾਥੀਆਂ ਬਾਹਲੀਆਂ ਵਧੀਆ, ਇਹ ਰੋਡ ਬਣੀਆਂ ਪਈਆਂ। ਲੋ ਜੀ, ਭੈਣ ਨੇ ਗੁੰਨਤਾ ਆਟਾ, ਟਾਈਮ ਹੋ ਗਿਆ ਸਹੀ 6 ਦਾ,
ਹਾਂ, ਆਟਾ ਆਪਾਂ ਗੁੰਨ ਕੇ ਕਰਤਾ ਰੈਡੀ।
ਤੇ ਭਰਾ ਕੱਢੀ ਜਾਂਦਾ ਧਾਰ, ਫਿਰ ਸਾਂਭਾਂਗੇ ਦੁੱਧ ਬਾਅਦ।
ਤੇ ਵੈਸੇ ਤਾਂ ਨਾ ਮਤਲਬ ਕਿ ਇਹਨੂੰ ਛਾਣਨ ਦੀ ਜ਼ਰੂਰਤ ਹੈ ਨਹੀਂ ਆਟੇ ਨੂੰ, ਬਹੁਤ ਸਾਫ਼ ਆਟਾ।
ਬਾਹਲਾ ਵਧੀਆ ਆਟਾ ਜੀ, ਜਮਾ ਮੈਦਾ ਹੀ ਬਣਿਆ ਪਿਆ, ਭੋਰਾ ਵੀ ਸੂੜਾ ਨਹੀਂ ਨਿਕਲਦਾ।
ਜਮੇ ਹੀ ਬਾਹਲੇ ਰੋਟੀਆਂ ਵੀ ਸੋਹਣਾ ਭਰਾ ਆਟਾ ਦਾ ਸੀ ਉਹਨੇ।
ਹਾਂ, ਸਹੀ ਹੈ।
ਕਿੰਨੀਆਂ ਰੋਟੀਆਂ ਮੈਂ ਸਬਜ਼ੀ ਦੇ।
ਜੀ ਭਰਾ ਨੇ ਕੱਢ ਲਈ ਧਾਰ, ਹੁਣ ਆਪਾਂ ਦੁੱਧ ਵਾ ਸਾਂਭਦੇ ਹਾਂ। ਉਧਰੋਂ ਆਪਣੀ ਲੇਟੀ ਹਵਾ ਚੱਲੀ ਜਾਂਦੀ ਹੈ, ਅੱਗ ਤਾਂ ਵੈਸੇ ਮੱਚੀ ਜਾਂਦੀ ਹੈ। ਤੇ ਕੇਰਾਂ ਇੰਨੀਆਂ ਕੁ ਪਾਥੀਆਂ ਮੱਚ ਗਈਆਂ, ਫਿਰ ਹੋਰ ਧਰ ਦਾਂਗੇ। ਕੇਰਾਂ ਇੱਕ ਵਾਰੀ ਉਬਾਲਾ ਜਿਹਾ ਖਾ ਗਈ ਨਾ, ਰੇਜੇ ਜੇ ਪੈ ਗਈ, ਫੇਰ ਨਹੀਂ ਟਾਈਮ ਲੱਗਦਾ, ਫੇਰ ਰਿੱਝ ਜੂਗੀ ਛੇਤੀ। ਆਪਣੀ ਮਸ਼ੀਨ ਤੋਂ ਵੀ ਕੱਪੜਾ ਉੱਡ ਗਿਆ, ਇੰਨੀ ਤੇਜ਼ ਹਵਾ ਚੱਲੀ ਜਾਂਦੀ ਹੈ। ਆਹ ਧੋਣ ਵਾਲੇ ਕੱਪੜੇ ਪਏ ਆ, ਪਹਿਲਾਂ ਬੱਠਲ 'ਚ ਪਾ ਕੇ ਰੱਖੇ ਸੀ ਜੀ, ਫਿਰ ਭਾਂਡੇ ਭੁੰਡਿਆਂ ਨੂੰ ਮਾਂਜਿਆ, ਭਰ ਲਿਆ ਸੀ ਬੱਠਲ, ਭਾਂਡੇ ਮਾਂਜਣੇ ਸੀ। ਚਲੋ ਜੀ, ਦੁੱਧ ਬਾ ਸਾਂਭਦੇ ਆਪਾਂ। ਦੁੱਧ ਸੱਜਰਾ ਪਾਉਣਾ ਸਬਜ਼ੀ 'ਚ,
ਸੱਜਰਾ ਪਾਲਾ ਕਿਵੇਂ ਪਾਲਾ, ਉਹ ਪਿਆ ਦੇ ਨਾਲ ਵੀ ਆਸ ਮੈਂ ਰੱਖੀ ਬੈਠੀ ਹਾਂ।
ਫਿਰ ਉਹ ਪਾ ਲਾ, ਮੈਂ ਕੱਢ ਦੂਜਾ ਕੱਢ ਦਿੰਦੇ, ਸਾਂਭ ਦਿੰਦੇ, ਸਾਂਭਦੇ
ਦਾਣਾ ਪਾ ਲੈਣਾ, ਹੋਰ ਦੂਜੇ ਸਾਂਭਣਾ ਨਾ ਜਸ਼ਨੇ ਦਾ ਰੱਖ ਦੇ ਕੱਚਾ ਦੁੱਧ
ਰੱਖਦੀ ਹਾਂ। ਆਪਣਾ ਉਹ ਕਿੱਧਰ ਗਿਆ ਧਾਮਾ ਜਿਹਾ?
ਕੰਮ ਮਾਰ ਕੇ ਲੈ ਜੀ ਇੱਧਰ ਗਏ ਬਾਹਰ ਦੇ ਉਹਦੇ ਕਰਨਾ ਹੈ।
ਲਓ ਜੀ, ਐਡੇ ਐਡੇ ਵਾਲ ਹੋ ਗਏ ਆਪਣੇ ਭਰਾ ਦੇ। ਐਵੇਂ ਤਾਂ ਨਹੀਂ ਬੱਬੂ ਮਾਨ ਆਂਹਦੇ ਇਹਨੂੰ। ਭਾਰੇ ਵਾਲੇ ਆ ਜੀ ਵਾਲ, ਕਿਉਂਕਿ ਕਟਾਉਣੇ ਸਾਡੇ ਸਾਰੇ ਤਿੰਨਾਂ ਭੈਣ ਭਰਾਵਾਂ ਦੇ ਵਾਲ ਬਹੁਤ ਜ਼ਿਆਦਾ ਭਾਰੇ ਆ ਤੇ ਕਾਲੇ ਕਾਲੇ ਵਾਲ ਆ। ਮੇਰੇ ਪਰਮਣੇ ਦੇ ਵੀ ਵਾਲ ਵਧੀਆ ਕਾਲੇ ਆ, ਮੇਰੇ ਵਾਲ ਥੋੜੇ ਜਿਹੇ ਚਿੱਟੇ ਜ਼ਿਆਦੇ ਆ ਗਏ। ਜਵਾਕ ਹੱਸਣ ਲੱਗ ਜਾਂਦੇ, ਮਾਸੀ ਬੁੜੀ ਹੋ ਗਈ ਤੂੰ। ਤੇ ਲਓ ਜੀ ਨੀਰ ਮੈਂ ਪਾ ਦਿੰਦੀ ਰਹਿਣ, ਫਿਰ ਤੂੰ ਨਹਾ ਲੈਂਦਾ।
ਬਸ।
ਬੱਚੀ ਨੂੰ ਅੱਡ ਪਾਏਗਾ ਇਕੱਠੇ ਹੀ?
ਇਕੱਠੇ ਲਾਉ।
ਲੈ ਜੀ, ਬਸ ਅੱਜ ਭਰਾ ਨੇ ਡਿਊਟੀ ਉਹ ਕਰਤੀ ਇੱਧਰਲੀ ਤੇ ਮੈਂ ਰੋਟੀਆਂ ਲੱਗ ਜੂੰਗੀ ਭੈਣ। ਅੱਜ ਅਸੀਂ ਦੋਨੇ ਭੈਣਾਂ ਰੋਟੀਆਂ ਲਾ ਲਾਂਗੇ। ਬਾਹਰ ਫੜਾ ਫੜਾ ਵੱਜੀ ਜਾਂਦਾ।
ਜੜ ਕੇ ਆਇਆ ਸੀ ਮੈਂ, ਥੋੜੀ ਹਵਾ ਪਾਊਗਾ ਫਿਰ ਕਰਦਾ ਹੀ ਉਹ ਖੁੱਲ ਗਈ ਹਵਾ ਜੀ।
ਲਓ ਜੀ, ਲਓ ਜੀ, ਦੁੱਧ ਵਾ ਗਰਮ ਧਰਤਾ, ਨੀਰਾ ਚਾਰਾ ਭਰਾ ਨੇ ਪਾਤਾ ਤੇ ਭਰਾ ਹੁਣ ਜਾਂਦਾ ਨਹਾਉਣ ਤੇ ਬਸ ਅਸੀਂ ਦੋਨੇ ਭੈਣਾਂ ਰੋਟੀ ਲਾ ਲਾਂਗੇ ਗੈਸ ਤੇ। ਇੱਕ ਜਣੀ ਵੇਲੀ ਜਾਊਗੀ, ਇੱਕ ਜਣੀ ਰਾੜ ਲਾਂਗੇ। ਮੈਨੂੰ ਤਾਂ ਇੰਨਾ ਚੁੱਲ੍ਹੇ ਚੌਂਕੇ ਦੀ ਯਾਦ ਆਉਂਦੀ ਹੈ ਨਾ ਆਪਦੇ ਦੀ, ਮੈਨੂੰ ਤਾਂ ਵਧੀਆ ਲੱਗਦਾ ਬਾਹਰ ਰਸੋਈ ਦੇ ਵਿੱਚ ਰੋਟੀ ਪਾਣੀ ਪਕਾਉਣਾ ਤਾਂ ਦੁੱਭਰ ਹੋ ਜਾਂਦਾ ਮੈਨੂੰ। ਮੈਨੂੰ ਤਾਂ ਐਂ ਲੱਗਦਾ ਵੀ ਚੁੱਲ੍ਹੇ 'ਤੇ ਕੰਮ ਹੋਵੇ ਵਧੀਆ। ਤੇ ਇੱਧਰ ਆਪਣੀ ਬੱਚਾ ਪਾਲਟੀ ਕੋਠੇ ਤੇ ਫਿਰਦੀ ਹੈ। ਜਸ਼ਨ ਆ ਜਾਓ, ਓਏ ਬੱਚਾ ਪਾਲਟੀ, ਉਹ ਫਿਰਦੇ ਕੋਠੇ ਤੇ, ਹਵਾ ਚੱਲੀ ਜਾਂਦੀ ਹੈ, ਕਹਿੰਦੇ ਬਹੁਤ ਜ਼ਿਆਦਾ ਵਧੀਆ।
ਕੋਠੇ ਤੇ ਜਾਂਦੇ ਆ, ਭੈਣ ਵੀ ਜਾ ਵੜੀ ਕੋਠੇ ਤੇ। ਮੈਂ ਦੁੱਧ ਗਰਮ ਧਰ ਰੱਖਿਆ ਸੀਗਾ ਤੇ ਆਪਾਂ ਇੱਧਰ। ਓ ਬੱਚਾ ਬਾਲਟੀ
ਲੈ ਮਾਸੀ। ਹੈਲੋ।
ਆ ਡਿੱਗ ਪੂਗੀ ਥੱਲੇ, ਥੱਲੇ ਡਿੱਗ ਪੂ। ਪੁੱਠੇ ਕੰਮ ਨਾ ਕਰਿਆ ਕਰੋ। ਨਹਾ ਲਓ ਤੁਸੀਂ ਵਾਰੀ ਨਾਲ, ਫਿਰ ਰੋਟੀ ਖਾ ਲਿਓ। ਨਹੀਂ ਆਉਂਦੀ ਹੱਥ 'ਚ ਬਈ, ਹਵਾ ਚੱਲਦੀ ਹੈ।
ਲੈ।
ਕੀ ਕਰਨੀ ਹੈ ਹੁਣ? ਫੜਨਾ ਹੈ? ਮੈਂ ਥੱਲੇ ਲਾ ਲਾਂ ਇਹਨੂੰ।
ਆਇਆ ਹੁਣ ਤਾਂ ਖਿੱਚਣੀ ਮੈਂ।
ਅੱਛਾ, ਮੈਨੂੰ ਖਿੱਚਦੀ ਆ ਪਾਗਲ। ਓਏ ਮਾਰਿਓ ਨਾ ਮੇਰੇ ਸਿਰ 'ਚ, ਸੁੱਟੀ ਜਾਂਦੇ ਆ ਰੋਡ 'ਚ। ਤੇ ਚਲੋ ਜੀ, ਬਸ ਰੋਟੀ ਰੋਟੀ ਪਕਾਉਣੀ ਆ ਆਪਾਂ ਹੁਣ, ਹੋਰ ਆਪਣੇ ਕੋਲੇ ਕੋਈ ਖਾਸ ਕੰਮ ਹੈ ਨਹੀਂ। ਰੋਟੀ ਪਕਾਉਣੀ ਆ ਤੇ ਜਾਂ ਪਸ਼ੂਆਂ ਨੂੰ ਬਾਅਦ 'ਚ ਰੋਟੀ ਰੂਟੀ ਪਕਾ ਪਕੂ ਕੇ ਪਾਣੀ ਦਿਖਾਉਣਾ, ਉਹ ਦਿਖਾਵਾਂਗੇ। ਤੇ ਇੱਧਰ ਆਪਣਾ ਦੁੱਧ ਗਰਮ ਹੋ ਰਿਹਾ। ਤੇ ਚਲੋ ਜੀ, ਇਸ ਦੇ ਨਾਲ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਐਂਡ ਕਰਾਂਗੇ। ਪਤਾ ਨਹੀਂ ਕਿੱਡੀ ਕੁ ਵੀਡੀਓ ਬਣ ਗਈ, ਆਪਾਂ ਤਾਂ ਚੈੱਕ ਵੀ ਨਹੀਂ ਕਰੀ। ਤੇ ਬਾਕੀ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਉਂਦੇ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਸਾਰੇ ਭੈਣ ਭਰਾਵਾਂ ਦਾ ਹਨਾ, ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਸਾਰੀਆਂ ਮੇਰੀਆਂ ਭੈਣਾਂ, ਮੇਰੇ ਵੀਰ ਹਨਾ, ਮੇਰੀਆਂ ਮਾਤਾਵਾਂ ਭੈਣਾਂ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਆਪਣੇ ਚੈਨਲ ਨਾਲ ਐਵੇਂ ਹੀ ਸਪੋਰਟ ਬਣਾ ਕੇ ਰੱਖਿਓ। ਤੇ ਕਿਉਂਕਿ ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਨਾ। ਨਹੀਂ ਆਪਾਂ ਇਕੱਲੇ ਤਾਂ ਕੀ ਕਰ ਸਕਦੇ ਆ? ਬਸ ਆਪਾਂ ਇੱਕ ਬਲੌਗਿੰਗ ਕਰ ਸਕਦੇ ਹਾਂ ਜਾਂ ਆਪਾਂ ਬਸ ਇਹ ਆਪਾਂ ਕੰਮ ਕਰ ਸਕਦੇ ਹਾਂ। ਬਾਕੀ ਆਪਾਂ ਕੋਸ਼ਿਸ਼ ਇਹ ਕਰਦੇ ਹੁੰਦੇ ਹਾਂ ਕਿ ਆਪਣੇ ਵਲੌਗ ਥੋੜ੍ਹੇ ਜਿਹੇ ਵੀ ਪਰਿਵਾਰਿਕ ਵਲੌਗ ਹੋਣ ਹਨਾ, ਵੀ ਐਵੇਂ ਵੀ ਸਾਰੇ ਦੇਖ ਸਕਣ ਪਰਿਵਾਰ ਦੇ ਵਿੱਚ ਬਹਿ ਕੇ, ਆਪਾਂ ਕਿਹੜਾ ਕੋਈ ਗਲਤ ਉਹ ਕਰਦੇ ਹਾਂ। ਤੇ ਤੁਹਾਡੇ ਸਾਰਿਆਂ ਦਾ ਇਸੇ ਤਰ੍ਹਾਂ ਪਿਆਰ ਜੀ ਆਪਣੇ ਚੈਨਲ ਦੇ ਨਾਲ ਬਣਾਈ ਰੱਖਿਓ। ਤੇ ਚਲੋ ਜੀ, ਐਂਡ ਕਰਦੇ ਹਾਂ ਵੀਡੀਓ ਦਾ। ਸਾਰਿਆਂ ਦਾ ਬਹੁਤ ਬਹੁਤ ਦਿਲੋਂ thank you ਜੀ। ਤੇ ਬਾਕੀ ਵੀਡੀਓ ਨੂੰ ਫੁੱਲ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੇਰੀ ਇੱਕ ਇੱਕ ਅੱਖ ਮੇਰੀ ਇੱਧਰ ਕੈਮਰੇ ਤੇ ਆ, ਇੱਕ ਇੱਕ ਅੱਖ ਉੱਧਰ ਆ, ਦੁੱਧ ਤੇ ਦੁੱਧ ਨਾ ਆ ਜੇ ਬਾਹਰ। ਤੇ ਚਲੋ ਜੀ, ਮਿਲਦੇ ਆ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਜਿਹੜੇ ਭੈਣ ਭਰਾ ਨਵੇਂ ਨੇ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇਕਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ। ਤੇ ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।